ਬਦਮਾਸ਼ਾਂ ਨੇ ਸ਼ਰੇਆਮ ਘੇਰ ਕੁਹਾੜੀਆਂ ਨਾਲ ਵੱਢਤਾ ਡਿਲੀਵਰੀ ਬੁਆਏ। ਨੌਜਵਾਨ ਤੇ ਜੰਮ ਕੇ ਵਰ੍ਹਾਈਆਂ ਇੱਟਾਂ, ਰੋੜੇ, ਡਾਂਗਾਂ। ਖੌਫਨਾਕ ਵਾਰਦਾਤ ਦੀਆਂ ਸੀਸੀਟੀਵੀ ਤਸਵੀਰਾਂ ਆਈਆਂ ਸਾਹਮਣੇ। ਜੀ ਹਾਂ, ਇੱਕ ਵੱਡੀ ਰੌਂਗਟੇ ਖੜੇ ਕਰਦੀ ਵਾਰਦਾਤ ਹੋਈ ਹੈ। ਸ਼ਰੇਆਮ ਇੱਕ ਡਿਲੀਵਰੀ ਬੁਆਏ ਤੇ ਫਿਲਮੀ ਅੰਦਾਜ਼ 'ਚ ਹਮਲਾ ਕੀਤਾ ਗਿਆ, ਉਸ ਦੀ ਤੇਜ਼ਧਾਰ ਹਥਿਆਰਾਂ ਨਾਲ ਵੱਢ ਟੁੱਕ ਕੀਤੀ ਗਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਨੌਜਵਾਨ ਆਰਾਮ ਨਾਲ ਆਪਣੇ ਦੋਸਤਾਂ ਕੋਲ ਮੋਟਰਸਾਈਕਲ ਤੇ ਖੜਾ ਹੈ। ਇਸ ਦੌਰਾਨ ਪਿੱਛੇ ਤੋਂ ਗੱਡੀ ਤੇ ਕੁਝ ਬਦਮਾਸ਼ ਆਉਂਦੇ ਨੇ। ਮੁਲਜ਼ਮਾਂ ਨੇ ਸਿੱਧੀ ਗੱਡੀ ਮੋਟਰਸਾਈਕਲ ਤੇ ਬੈਠੇ ਇਸ ਨੌਜਵਾਨ ਦੇ ਵਿੱਚ ਠੋਕ ਦਿੱਤੀ, ਜਿਸ ਤੋਂ ਬਾਅਦ ਡਾਂਗਾਂ, ਤੇਜ਼ਧਾਰ ਹਥਿਆਰ ਲਹਿਰਾਉਂਦੇ ਇਹਨਾਂ ਨੌਜਵਾਨਾਂ ਨੇ ਇਸ ਡਿਲੀਵਰੀ ਬੁਆਏ ਤੇ ਧਾਵਾ ਬੋਲ ਦਿੱਤਾ। ਕੁਹਾੜੀਆਂ, ਡਾਂਗਾਂ, ਇੱਟਾਂ, ਰੋੜਿਆਂ ਨਾਲ ਹਮਲਾ ਕਰ ਦਿੱਤਾ। ਉਸ ਦੀ ਬੁਰੇ ਤਰੀਕੇ ਨਾਲ ਵੱਢ ਟੁੱਕ ਕਰ ਉਸ ਨੂੰ ਅੱਧ ਮਰਿਆ ਕਰ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ।
हम बिग बास्केट पे काम करते हैं। मेरा भाई, अब मैं तो ऑर्डर देने चला गया था, मेरा भाई वहीं पे ही ऑर्डर लेके निकल रहा था। एकदम पीछे से वे गाड़ी में आए और टक्कर मारी, मेरे भाई को घेरने की कोशिश करी। मेरा भाई, हमारी तो कोई लड़ाई है ही नहीं किसी के साथ जो हम डरे। तो फिर वो मेरा भाई वहीं खड़ा रह गया, उसने आके सीधा मारना चालू कर दिया। और वे पंद्रह दस पंद्रह बंदे थे। कोई दुश्मनी नहीं है। एक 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 हफ्ते पहले उनसे थोड़ी कॉल पे बात हुई थी, वो गाली उली दे रहा था, तो मैंने कह दिया भाई अब तेरी मेरी के दुश्मनी है, बस इतनी बात हुई थी। हाँ जी।
कौन है वो लोग?
वो जी रोहित रोहित ठाकर है, राघव, रोहित राघव।
ਗੁੰਡਾਗਰਦੀ ਦੀ ਇਹ ਵਾਰਦਾਤ ਗੁਆਂਢੀ ਸੂਬੇ ਹਰਿਆਣਾ ਦੇ ਗੁਰੂਗ੍ਰਾਮ ਤੋਂ ਸਾਹਮਣੇ ਆਈ ਹੈ, ਜਿੱਥੇ ਸ਼ਰੇਆਮ ਡਿਲੀਵਰੀ ਬੁਆਏ ਦੀ ਬਦਮਾਸ਼ਾਂ ਵੱਲੋਂ ਵੱਢ ਟੁੱਕ ਕੀਤੀ ਗਈ ਹੈ। ਕੁੱਟਮਾਰ ਦੇ ਸ਼ਿਕਾਰ ਨੌਜਵਾਨ ਦੀ ਹਾਲਤ ਹਸਪਤਾਲ 'ਚ ਨਾਜ਼ੁਕ ਬਣੀ ਹੋਈ ਦੱਸੀ ਜਾ ਰਹੀ ਹੈ। ਹਮਲਾ ਕਿਉਂ ਕੀਤਾ ਗਿਆ, ਇਸ ਬਾਰੇ ਅਜੇ ਕੁਝ ਵੀ ਸਾਹਮਣੇ ਨਹੀਂ ਆਇਆ, ਪਰ ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਦੇਖਣ ਵਾਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦੇਖਣਾ ਹੋਵੇਗਾ ਜਾਂਚ 'ਚ ਹੁਣ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani T V.